ਪਾਕਿਸਤਾਨ ਦੇ ਨਾਲ ਵਾਧੇ ਤਣਾਅ ਦੇ ਵਿਚਕਾਰ ਭਾਰਤ ਨੇ ਕਈ ਪਾਕਿਸਤਾਨੀ ਐਕਟਰਸ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਸਭ ਤੋਂ ਪਹਿਲਾਂ ਜੋ ਨਾਂ ਸਾਹਮਣੇ ਆਇਆ ਉਹ ਹੈ ਹਾਨੀਆ ਆਮਿਰ ਦਾ, ਜਿਨ੍ਹਾਂ ਦੀ ਭਾਰਤ ਦੇ ਵਿੱਚ ਤਗੜੀ ਫੈਨ ਫਲੋਇੰਗ ਹੈ। ਹਾਨੀਆ ਆਮਿਰ ਨੇ ਆਪਣੇ ਵੈਬ ਸ਼ੋਅ ਮੇਰੇ ਹਮਸਫਰ ਦੇ ਰਾਹੀਂ ਭਾਰਤ ਦੇ ਵਿੱਚ ਚੰਗਾ ਫੈਨ ਬੇਸ ਬਣਾਇਆ। ਇੱਥੋਂ ਤੱਕ ਕਿ ਹਾਨੀਆ ਆਮਿਰ ਦੀ ਅਪਕਮਿੰਗ ਫਿਲਮ ਤੇ ਭਾਰਤ ਦੇ ਵਿੱਚ ਪਹਿਲਾਂ ਹੀ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਹੁਣ ਹਾਨੀਆ ਆਮਿਰ ਦਾ ਇੰਸਟਾਗ੍ਰਾਮ ਅਕਾਊਂਟ ਵੀ ਭਾਰਤ ਦੇ ਵਿੱਚ ਬਲੌਕ ਕਰ ਦਿੱਤਾ ਗਿਆ। ਹੁਣ ਭਾਰਤ 'ਚ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਵੀ ਐਕਸੈਸ ਨਹੀਂ ਕੀਤਾ ਜਾ ਸਕਦਾ। ਸੁਪਰ ਹਿੱਟ ਫਿਲਮ ਰਈਸ ਦੀ ਅਦਾਕਾਰਾ ਮਾਹਿਰਾ ਖਾਨ ਦਾ ਇੰਸਟਾਗ੍ਰਾਮ ਅਕਾਊਂਟ ਵੀ ਬੈਨ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪਾਕਿਸਤਾਨੀ ਅਦਾਕਾਰਾ ਆਇਜ਼ਾ ਖਾਨ, ਇਕਰਾ ਅਜ਼ੀਜ਼ ਅਤੇ ਅਲੀ ਜ਼ਫਰ ਵਰਗੇ ਕਲਾਕਾਰਾਂ ਦੇ ਇੰਸਟਾਗ੍ਰਾਮ ਅਕਾਊਂਟ ਵੀ ਭਾਰਤ ਦੇ ਵਿੱਚ ਨਜ਼ਰ ਨਹੀਂ ਆ ਰਹੇ ਨੇ। ਪਰ ਇੱਥੇ ਇੱਕ ਹੈਰਾਨੀਜਨਕ ਗੱਲ ਇਹ ਸਾਹਮਣੇ ਆਈ ਹੈ ਕਿ ਫਵਾਦ ਖਾਨ ਦਾ ਇੰਸਟਾਗ੍ਰਾਮ ਅਕਾਊਂਟ ਭਾਰਤ ਦੇ ਵਿੱਚ ਅਜੇ ਵੀ ਐਕਟਿਵ ਹੈ। ਫਵਾਦ ਖਾਨ, ਜਿਨ੍ਹਾਂ ਦੀ ਫਿਲਮ ਅਬੀਰ ਗੁਲਾਲ ਨੂੰ ਹਾਲ ਹੀ ਦੇ ਵਿੱਚ ਭਾਰਤ 'ਚ ਬੈਨ ਕੀਤਾ ਗਿਆ ਸੀ, ਉਹਨਾਂ ਦੇ ਅਕਾਊਂਟ ਨੂੰ ਭਾਰਤ ਦੇ ਵਿੱਚ ਬੈਨ ਨਹੀਂ ਕੀਤਾ ਗਿਆ।